ਉਰੇ ਫੜਾ ਕਿ ਮੇਰੀ ਕਬੂਤਰਬਾਜ਼ੀ ਸੀ ਜਿਹੜੀ ਇਹ ਉਸਤਾਦ ਰਮਜ਼ਾਨ ਦੇ ਘਰੋਂ ਪੂਰੀ ਹੋਈ।
ਹੂੰ
ਤੇ ਇਹਦੇ ਉੱਤੇ ਨਾਂ ਦੇਖ ਲਿਓ, ਜਿਹੜਾ ਮਰਜ਼ੀ ਬੰਦਾ ਪੜ੍ਹ ਲਿਓ, ਉਸਤਾਦ ਰਮਜ਼ਾਨ ਦਾ ਲਿਖਿਆ।
ਸਹੀ।
ਆਪ ਉਹ ਮਰ ਗਿਆ, ਅੱਲਾ ਉਹਨੂੰ ਜੰਨਤ ਨਸੀਬ ਕਰੇ, ਉਹਦੀ ਕਬਰ ਤੇ ਜੇ ਕੋਈ ਅਜ਼ਾਬ ਆ ਅੱਲਾ ਪਾਕ ਆਪਣੇ ਪਿਆਰੇ ਹਬੀਬ ਦੇ ਸਦਕੇ ਟਾਲ ਦੇਵੇ।
ਆਹੋ। ਹੂੰ ਅੱਲਾਹ ਪਾਕ ਕਬੂਲ ਕਰੇ ਜੀ। ਆਮੀਨ।
ਮੈਂ ਉਹਦਾ ਨਾਂ ਨਹੀਂ ਮਿਟਾਇਆ।
ਬਿਲਕੁਲ ਸਹੀ ਹੈ।
ਸ਼ਾਹ ਜੀ, ਅੱਲਾ ਤੁਹਾਡੇ ਨਸੀਬਾਂ 'ਚ ਕਰੇ। ਮੋੜ ਵੀ, ਗੋਲੀਆਂ ਵੀ, ਠੰਡਾ ਪਾਣੀ ਵੀ ਇਹਦੇ ਉੱਤੇ ਲਿਖਿਆ ਹੋਇਆ, ਤੇ ਲਿਖਿਆ ਹੋਇਆ ਉਸਤਾਦ ਰਮਜ਼ਾਨ ਦਾ, ਬਣਾਇਆ ਮੈਂ ਜ਼ਰੂਰ ਆ। ਕਾਮਯਾਬੀ ਇੱਥੇ ਮੈਨੂੰ ਮਿਲੀ ਸੀ। ਤੇ
ਅੱਗੇ ਆ ਜਾ।
ਆ ਲੈ ਲੈ, ਅੱਗੇ ਆ ਥੋੜਾ ਜਿਹਾ, ਤੂੰ ਪਰੇ ਨੂੰ ਹੋ ਜਾ,
ਹਾਂ ਬਈ, ਅੱਗੇ ਆਇਓ ਥੋੜਾ ਜਿਹਾ। ਅੱਜ ਦੀ ਨਵੀਂ ਕਿਤਾਬ ਮਾਸ਼ਾਅੱਲਾ ਤੁਹਾਨੂੰ ਮਿਲ ਰਹੀ ਆ, ਜਿਹਦੇ ਤੋਂ ਤੁਸੀਂ ਬਹੁਤ ਕੁਝ ਜ਼ਿਆਦਾ ਸਿੱਖਣਾ ਵਾ।
ਪਰੇ ਹੋ ਜਾ। ਵਸੀਮ ਕਿੱਥੇ ਆ?
ਆ ਪਿੱਛੇ ਖੜਾ।
ਨਹੀਂ, ਉਹ ਨਹੀਂ, ਉਹ ਸੀ।
ਆ ਲੈ ਪੁੱਤ, ਇਹੀ ਤੇਰਾ ਸ਼ੌਕ ਸੀ ਜਾਂ ਕੋਈ ਹੋਰ ਵੀ ਸ਼ੌਕ ਸੀ?
ਨਹੀਂ, ਉਸਤਾਦ ਦੀ ਸ਼ਾਗਿਰਦੀ ਸ਼ੌਕ ਸੀ, ਇਹ ਤਾਂ ਕੋਈ ਸ਼ੌਕ ਨਹੀਂ।
ਆ ਇੰਨਾ ਖਰਚਾ ਅੰਬ ਲੈਣ ਲਈ ਕੀਤਾ ਫਿਰ?
ਤੁਹਾਡੇ ਪਿਆਰ ਵਾਸਤੇ ਉਸਤਾਦ।
ਪਿਆਰ ਤਾਂ ਮੈਂ ਕਰਦਿਆਂ ਹੀ ਰਹਿਣਾ ਜਦੋਂ ਮੈਂ ਸ਼ਾਗਿਰਦ ਕਰ ਲਿਆ। ਜੇ ਮੈਂ ਇੱਥੋਂ ਜਾਂਦਾ, ਘਰ ਜਾਂਦਿਆਂ ਤੋਂ ਜਾਣ ਤੋਂ ਪਹਿਲੇ ਕਿਸੇ ਬੰਦੇ ਨੂੰ ਪਤਾ ਸੀ ਇੱਥੋਂ ਫੈਸਲਾਬਾਦ ਜਾਣਾ ਹੈ, ਤੇ ਜੇ ਮੇਰੀ ਉਹ ਡੈਥ ਹੋ ਜਾਂਦੀ ਫੈਸਲਾਬਾਦ ਜਾਂਦੇ ਦੀ, ਮੌਤ ਨੂੰ ਯਾਦ ਰੱਖਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ।
ਨਹੀਂ ਜੀ, ਬਿਲਕੁਲ ਨਹੀਂ। ਅੱਲਾਹ ਪਾਕ ਤੰਦਰੁਸਤੀ ਦੇ ਸਾਜੀ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਹਰ ਵੇਲੇ
ਤੇ ਇਹਨਾਂ ਨੂੰ ਜੇ ਮੈਂ ਕੁਛ ਦਵਾਂ ਹੀ ਨਾ, ਇਹ ਬਾਅਦ ਚ ਕਿਸੇ ਹੋਰ ਤੋਂ ਮੰਗਣ, ਬੇਇੱਜ਼ਤੀ ਕਿਹਦੀ ਆ?
ਉਸਤਾਦ।
ਜਿਸ ਮਕਸਦ ਲਈ ਇਹਨਾਂ ਨੇ ਇੰਨਾ ਕੁਛ ਕੀਤਾ, ਇਹਨਾਂ ਦਾ ਮਕਸਦ ਹੀ ਨਾ ਹੱਲ ਹੋਵੇ, ਫਾਇਦਾ।
ਅਸਲ ਵਿੱਚ ਸਾਜੀ ਇਨਸਾਨ ਦੀ ਜਿਹੜਾ ਇੱਕ ਨਾ ਪਿਆਰ ਮੁਹੱਬਤ ਹੁੰਦਾ।
ਇੱਕ ਰਹਿੰਦਾ ਇੱਥੇ, ਇੱਕ ਖੜਾ ਹੋ ਅੱਗੇ ਆ।
ਮੀਆਂ ਮੁਹੰਮਦ ਬਖਸ਼ ਸਾਹਿਬ ਫਰਮਾਉਂਦੇ, ਕਹਿੰਦੇ ਪੱਲੇ ਨਹੀਂ ਬੰਨ੍ਹਦੇ ਨਾ ਪੰਛੀ ਤੇ ਦਰਵੇਸ਼, ਜਿਨ੍ਹਾਂ ਨੂੰ ਤਕਵਾ ਹੈ ਰੱਬ ਦਾ ਉਹਨਾਂ ਨੂੰ ਰਿਜ਼ਕ ਹਮੇਸ਼।
ਇੱਧਰ ਕਰ। ਇੱਧਰ ਕਰ, ਗੋਲ ਕਰ, ਕਲੋਜ਼ ਓਪਨ ਕਰ ਦਿਓ।
ਇਹ ਕਬੂਤਰਬਾਜ਼ੀ ਤਕਵੇ ਦੀ ਹੈ। ਜਿਹਦਾ ਤਕਵਾ ਦਰੁਸਤ ਹੋਏਗਾ ਉਹ ਫੈਜ਼ ਪਾਏਗਾ, ਜਿਹਦਾ ਤਕਵਾ ਦਰੁਸਤ ਨਹੀਂ ਹੋਏਗਾ ਉਹ ਜ਼ਲੀਲੋ ਖਵਾਰ ਹੋਏਗਾ, ਭਾਵੇਂ ਉਹ ਕਿੰਨੇ ਵੱਡੇ ਉਸਤਾਦ ਦਾ।
ਸਾਜੀ, ਇੱਧਰ ਦੇਖੋ।